ਸਤਿ ਸ਼੍ਰੀ ਅਕਾਲ ਪੰਜਾਬੀਓ। ਅੱਜ ਗੱਲ ਕਰਦੇ ਆਂ ਪੰਜਾਬ ਦੀਆਂ ਮੰਡੀਆਂ ਦੀ। ਜਿੱਥੇ ਵੀ ਮੰਡੀਆਂ ਨੇ, ਉੱਥੇ ਬੁਰਾ ਹਾਲ ਕਿਉਂ ਹੋ ਚੱਲਿਆ ਹੈ? ਹਰ ਸਰਕਾਰ ਦੇ ਵਿੱਚ ਮੰਡੀਆਂ ਦੇ ਵਿੱਚ ਸੀਵਰੇਜ ਦਾ, ਸੜਕਾਂ ਦਾ, ਗਲੀਆਂ ਦਾ ਇੰਨਾ ਬੁਰਾ ਹਾਲ ਹੋਣਾ, ਕੀ ਇਹ ਲੋਕਾਂ ਦੀ ਕਮੀ ਹੈ ਜਾਂ ਫਿਰ ਸਿਰਫ ਸਰਕਾਰਾਂ ਦੀ ਹੀ ਕਮੀ ਕਾਰਨ ਇਹ ਕੁਝ ਹੋ ਰਿਹਾ ਹੈ? ਨਹੀਂ ਪੰਜਾਬੀਓ, ਇਹ ਹੋ ਰਿਹਾ ਸਾਡੇ ਕੁਝ ਘਟੀਏ ਪੱਤਰਕਾਰ ਵੀਰ ਨੇ, ਜੋ ਐਡੇ ਕੁ ਲੱਤਾਂ ਖਿੱਚਣ ਤੇ ਚੱਲੇ ਹੋਏ ਨੇ ਇਸ ਸਰਕਾਰ ਦੇ ਵਿੱਚ। ਇੱਕ ਦੋ ਪੱਤਰਕਾਰਾਂ ਨੂੰ ਛੱਡ ਕੇ ਸਾਡੀ ਮੰਡੀ ਦੇ ਵਿੱਚ ਲਾ ਲਓ, ਰਾਮਾ ਮੰਡੀ ਦੇ ਵਿੱਚ ਐਡੇ ਘਟੀਆ ਘਟੀਆ ਪੱਤਰਕਾਰ ਨੇ ਵੀ ਜਦੋਂ ਵੀ ਤੁਸੀਂ ਉਹਨਾਂ ਕੋਲੇ ਜਾਂਦੇ ਹੋ, ਜਦੋਂ ਵੀ ਤੁਸੀਂ ਉਹਨਾਂ ਕੋਲੇ ਆਪਣੀ ਮੰਡੀ ਦੀ ਗੱਲ ਰੱਖਦੇ ਹੋ, ਆਪਣੀ ਗਲੀਆਂ ਦੀ ਗੱਲ ਰੱਖਦੇ ਹੋ, ਸੀਵਰੇਜ ਦੀ ਗੱਲ ਰੱਖਦੇ ਹੋ ਜਾਂ ਪੀਣ ਵਾਲੇ ਪਾਣੀ ਦੀ ਸਮੱਸਿਆ ਦੀ ਗੱਲ ਰੱਖਦੇ ਹੋ, ਉਹ ਤੁਹਾਡੀਆਂ ਲੱਤਾਂ ਖਿੱਚਣ ਤੇ ਹੋ ਜਾਂਦੇ ਆ ਵੀ ਪੰਜਾਬ ਸਰਕਾਰ ਦਾ ਹਜੇ ਸਾਲ ਪਿਆ, ਤੁਸੀਂ ਨਾ ਬੋਲੋ, ਸਰਕਾਰਾਂ ਪਰਚੇ ਪਾ ਦਿੰਦੀਆਂ, ਸਰਕਾਰਾਂ ਐਵੇਂ ਕਰ ਦਿੰਦੀਆਂ। ਪਰ ਉਹ ਘਟੀਆ ਪੱਤਰਕਾਰਾਂ ਨੂੰ ਮੈਂ ਦੱਸਣਾ ਚਾਹੁੰਦਾ, ਜੋ ਤੁਸੀਂ ਚਾਲਾਂ ਬਿੱਲੀ ਟਪੂਸੀ ਵਾਲੀਆਂ ਚੱਲ ਰਹੇ ਨੇ ਰਾਮਾ ਰਿਫਾਈਨਰੀ ਨਾਲ ਮਿਲ ਕੇ, ਜੋ ਤੁਸੀਂ ਫੰਡ ਲੈਂਦੇ ਹੋ, ਜੋ ਤੁਸੀਂ ਹੋਲੀ ਦੀਵਾਲੀਆਂ ਦੇ ਉੱਤੇ ਇਸ਼ਤਿਹਾਰ ਲੈਂਦੇ ਹੋ ਰਾਮਾ ਰਿਫਾਈਨਰੀ ਵਾਲਿਆਂ ਤੋਂ ਤੇ ਸਰਕਾਰ ਤੋਂ, ਤੁਸੀਂ ਭੁੱਲ ਜਾਓ ਵੀ ਤੁਹਾਡੀਆਂ ਬਿੱਲੀ ਟਪੂਸੀਆਂ ਜਾਂ ਤੁਸੀਂ ਜੋ ਪੰਜਾਬ ਦੇ ਨਾਲ ਗਦਾਰੀ ਕਰ ਰਹੇ ਹੋ ਜਾਂ ਜੋ ਤੁਸੀਂ ਆਪਣੀ ਮੰਡੀਆਂ ਦੀ ਤਰੱਕੀਆਂ ਦੇ ਹੋਣ ਤੋਂ ਪਿੱਛੇ ਹਟ ਰਹੇ ਹੋ, ਵੀ ਲੋਕਾਂ ਨੂੰ ਨਹੀਂ ਪਤਾ ਲੱਗਦਾ। ਸਾਰੇ ਲੋਕਾਂ ਨੂੰ ਪਤਾ ਹੈ ਵੀ ਇਹ ਘਟੀਆ ਸੋਚ ਦੇ ਮਾਲਕ ਨੇ। ਇਹ ਘਟੀਆ ਜੋ ਗੰਦੀ ਪੱਤਰਕਾਰੀ ਕਰਕੇ ਸਰਕਾਰ ਨਾਲ ਮਿਲ ਕੇ ਹਰ ਇੱਕ ਪੰਜਾਬ ਦੀਆਂ ਮੰਡੀਆਂ ਨੂੰ ਖਤਮ ਕਰਨ ਤੇ ਲੱਗੇ ਹੋਏ ਨੇ। ਸਾਡੇ ਰਾਮਾ ਮੰਡੀ ਦੇ ਵਿੱਚ ਇੰਨਾ ਬੁਰਾ ਹਾਲ ਹੋ ਚੁੱਕਿਆ ਹੈ ਸੀਵਰੇਜ ਦੇ ਪਾਣੀ ਦਾ, ਹਰ ਪਾਸੇ ਗੰਦਾ ਪਾਣੀ, ਹਰ ਪਾਸੇ ਪੀਣ ਵਾਲੇ ਪਾਣੀ ਦੇ ਵਿੱਚ ਮਿਕਸ ਹੋ ਕੇ ਆ ਰਿਹਾ ਗੰਦਾ ਪਾਣੀ। ਪਰ ਸਾਡੇ ਪੱਤਰਕਾਰ ਕੀ ਕਰ ਰਹੇ ਨੇ? ਸਾਡੇ ਜੋ ਅਕਾਲੀ ਵੀਰ ਨੇ, ਕਾਂਗਰਸ ਵੀਰ ਨੇ, ਉਹ ਕੀ ਕਰ ਰਹੇ ਨੇ? ਉਹ ਕਿਉਂ ਚੁੱਪ ਨੇ? ਕੀ ਉਹ ਸਿਰਫ ਵੋਟਾਂ ਲਈ ਹੀ ਆਪਣੇ ਘਰਾਂ 'ਚ ਆਉਂਦੇ ਹਨ? ਕੀ ਉਹ ਸਿਰਫ ਵੋਟਾਂ ਤੱਕ ਹੀ ਮਤਲਬ ਨੇ? ਉਹਦੇ ਹੀ ਉਹ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਾਉਂਦੇ ਹਨ ਜਾਂ ਉਹਦੇ ਹੀ ਹਰ ਇੱਕ ਗਲੀ ਦੇ ਵਿੱਚ ਜਾ ਕੇ ਮਾਤਾ ਜੀ ਸਤਿ ਸ੍ਰੀ ਅਕਾਲ, ਭੈਣ ਜੀ ਸਤਿ ਸ੍ਰੀ ਅਕਾਲ? ਕੀ ਗੱਲ, ਉਸ ਤੋਂ ਪਹਿਲਾਂ ਉਹਨਾਂ ਨੂੰ ਆਹ ਸਮੱਸਿਆਵਾਂ ਜੋ ਮੰਡੀ ਦੀਆਂ ਨੇ, ਸੀਵਰੇਜ ਦੇ ਗੰਦੇ ਪਾਣੀ ਦੀਆਂ, ਕੀ ਗੱਲ ਉਹਨਾਂ ਨੂੰ ਉਹ ਸਮੱਸਿਆਵਾਂ ਪਹਿਲਾਂ ਨਹੀਂ ਦੀਂਹਦੀਆਂ? ਕਿੱਧਰ ਗਏ ਹੁਣ ਅੱਜ ਜੋ ਮੰਡੀ ਦੇ ਇੰਨੇ ਪ੍ਰਧਾਨ ਸੀ, ਕਿੱਧਰ ਗਏ ਉਹ ਐਡੇ ਐਡੇ ਕੱਦਾਂ ਵਾਲੇ ਜੋ ਕਹਿੰਦੇ ਸੀ 70 ਸਾਲਾਂ ਦੇ ਵਿੱਚ ਮੰਡੀ ਸਾਡੇ ਸਿਰ ਤੇ ਚੱਲਦੀ ਹੈ? ਅੱਜ ਮੰਡੀ ਨੂੰ ਤਬਾਹੀ ਦੇ ਵਿੱਚ ਜੋ ਧੱਕ ਰਹੇ ਨੇ, ਤਾਂ ਉਹ ਸਿੱਧੇ ਸਿੱਧੇ ਅਕਾਲੀ, ਕਾਂਗਰਸ, ਇਹ ਸਰਕਾਰਾਂ ਦੇ ਜੋ ਮੁੱਖ ਨੁਮਾਇੰਦੇ ਨੇ, ਉਹ ਜੇ ਅੱਜ ਚੁੱਪ ਨੇ ਤਾਂ ਸਿੱਧਾ ਸਿੱਧਾ ਮੰਡੀ ਨੂੰ ਤਬਾਹ ਕਰਨ ਤੇ ਉਹਨਾਂ ਦਾ ਵੀ ਹੱਥ ਬਰਾਬਰ ਦੀ ਮੌਜੂਦਾ ਸਰਕਾਰ ਦੇ ਨਾਲ ਹੈ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਮੰਡੀ ਨਿਵਾਸੀਓ ਜਾਗੋ, ਦੇਖੋ ਵੀ ਤੁਹਾਡੇ ਨਾਲ ਕੌਣ ਬੰਦਾ ਖੜਿਆ ਹੈ। ਸਿਰਫ ਇਹ ਨਾ ਸੋਚੋ ਵੀ ਐਮਸੀ ਦੀਆਂ ਵੋਟਾਂ 'ਚ ਅਸੀਂ ਅਕਾਲੀ ਦਲ ਜਿਤਾਉਣਾ ਹੈ, ਅਸੀਂ ਕਾਂਗਰਸ ਨੂੰ ਵੋਟ ਪਾਉਣੀ ਹੈ। ਤੁਸੀਂ ਇਹ ਸੋਚੋ ਵੀ ਜੋ ਮੰਡੀ ਦੇ ਪ੍ਰਧਾਨ ਨੇ, ਜੋ ਮੰਡੀ ਦੇ ਮੁੱਖ ਪੱਤਰਕਾਰ ਨੇ, ਉਹ ਤੁਹਾਡਾ ਅੱਜ ਸਾਥ ਦੇ ਰਹੇ ਹੈ ਕਿ ਜਾਂ ਨਹੀਂ ਦੇ ਰਹੇ। ਅੱਜ ਤੁਸੀਂ ਮਰ ਰਹੇ ਹੋ ਬਿਮਾਰੀਆਂ ਨਾਲ। ਅੱਜ ਤੁਹਾਨੂੰ ਮਲੇਰੀਆ, ਡੇਂਗੂ, ਹਰ ਇੱਕ ਦੇ ਘਰੇ ਬਿਮਾਰੀ ਆ ਚੁੱਕੀ ਹੈ। ਤੁਹਾਡੇ ਸਿਵਲ ਹਸਪਤਾਲ ਦਾ ਬੁਰਾ ਹਾਲ ਹੈ, ਤੁਹਾਡੀਆਂ ਸੜਕਾਂ ਦਾ ਬੁਰਾ ਹਾਲ ਹੈ। ਪਰ ਤੁਹਾਡੇ ਆਹ ਜਿਹੜੇ ਲੋਟੂ ਪੱਤਰਕਾਰ ਨੇ, ਲੋਟੂ ਜਿਹੜੇ ਪ੍ਰਧਾਨ ਨੇ, ਇੱਕ ਦੂਜੇ ਨਾਲ ਮਿਲ ਕੇ, ਚਾਹਾਂ ਪੀ ਕੇ, ਮੌਜੂਦਾ ਸਰਕਾਰ ਨਾਲ ਮਿਲ ਕੇ, ਰਾਮਾ ਰਿਫਾਈਨਰੀ ਨਾਲ ਮਿਲ ਕੇ, ਚੁੱਪ ਹੋ ਕੇ ਤੇ ਲੋਕਾਂ ਨੂੰ ਵੀ ਚੁੱਪ ਕਰਵਾ ਰਹੇ ਨੇ ਵੀ ਸਰਕਾਰਾਂ ਪਰਚੇ ਪਾ ਦਿੰਦੀਆਂ ਨੇ। ਪਰ ਨਹੀਂ ਪੰਜਾਬੀਓ, ਤੁਹਾਨੂੰ ਉੱਠਣਾ ਚਾਹੀਦਾ ਹੈ। ਮੰਡੀ ਨਿਵਾਸੀਓ, ਤੁਹਾਨੂੰ ਜਾਗਣਾ ਚਾਹੀਦਾ ਹੈ। ਇਹਨਾਂ ਦੀਆਂ ਗਿੱਦੜ ਚਾਲਾਂ ਨੂੰ ਤੁਸੀਂ ਸਮਝ ਕੇ, ਜਿੱਦੇ ਤੁਸੀਂ ਸਮਝ ਗਏ, ਉੱਦੇ ਹੀ ਤੁਹਾਡੀ ਮੰਡੀ ਦਾ ਵਿਕਾਸ ਹੋ ਜਾਊਗਾ। ਪਰ ਜਿੰਨਾ ਟਾਈਮ ਪਾਰਟੀਬਾਜ਼ੀ ਦੇ ਵਿੱਚ ਆ ਕੇ, ਇਹਨਾਂ ਦੀਆਂ ਗਿੱਦੜ ਚਾਲਾਂ ਦੇ ਵਿੱਚ ਆ ਕੇ ਆਉਂਗੇ, ਓਨਾ ਟਾਈਮ ਮੰਡੀ ਦਾ ਤਬਾਹ ਹੋਣਾ ਲਾਜ਼ਮੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।